ਵਾਲਾ ਵਿਕਾਸ, ਕਿਹੜੀਆਂ ਚੀਜ਼ਾਂ ਦੀ ਕਮੀ ਆ ਤੇ ਕਿਹੜੀਆਂ ਚੀਜ਼ਾਂ ਇੱਥੇ ਪੂਰੀਆਂ ਹੋ ਚੁੱਕੀਆਂ ਨੇ, ਗੱਲਬਾਤ ਕਰਦੇ ਆ ਪਿੰਡ ਦੇ ਨਿਵਾਸੀਆਂ ਨਾਲ। ਹਾਂਜੀ ਸਰ, ਕੀ ਪਹਿਲਾਂ ਆਪਣਾ ਨਾਮ?
ਸਰਦਾਰ ਮਲੂਕ ਸਿੰਘ।
ਹਾਂਜੀ ਸਰ, ਜਿਹੜਾ ਇਸ ਵੇਲੇ ਤੁਸੀਂ ਪਿੰਡ ਦੇ ਨਿਵਾਸੀ ਹੋ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਨੂੰ?
ਅਸੀਂ ਜੀ ਬਚਪਨ ਤੋਂ ਹੀ ਇੱਥੇ ਆ। ਮੇਰੀ ਉਮਰ ਕੁਛ ਪੈਂਹਠ ਈਅਰ ਹੈ, ਮੈਂ ਬਚਪਨ ਤੋਂ ਹੀ ਇੱਥੇ ਹਾਂ।
ਪੈਂਹਠ ਸਾਲ ਤੁਸੀਂ ਇੱਥੇ ਰਹਿ ਰਹੇ ਹੋ। ਇਸ ਵੇਲੇ ਤੁਸੀਂ ਦੇਖਦੇ ਹੋ ਕਿ ਪਿੰਡ ਵਿੱਚ ਕਿਹੜੀਆਂ ਚੀਜ਼ਾਂ ਦੀ ਕਮੀ ਆ?
ਸਾਡੇ ਜੀ ਪਿੰਡ ਦੇ ਵਿੱਚ ਇੱਕ ਤੇ ਜਿਹੜਾ ਪਹਿਲਾਂ ਹੈ ਜੀ ਪਾਣੀ ਦੀ ਜਿਹੜੀ ਟੈਂਕੀ ਆ, ਇਹ ਸਾਡੇ ਪਿੰਡ 'ਚ ਬਹੁਤ ਪੁਰਾਣੀ ਬਣੀ ਸੀ ਦਸ ਪੰਦਰਾਂ ਸਾਲ, ਵੀਹ ਸਾਲ ਪਹਿਲੇ, ਪਰ ਹੁਣ ਇਸ ਟਾਈਮ ਤੇ ਬਿਲਕੁਲ ਬੰਦ ਪਈ ਆ।
ਹੂੰ ਹੂੰ
ਅਸੀਂ ਤਿੰਨ ਚਾਰ ਸਾਲ ਹੋ ਗਏ ਆ, ਅਸੀਂ ਚਾਰ ਲੱਖ ਰੁਪਈਆ ਵੀ ਜਮ੍ਹਾਂ ਕਰਾਇਆ, ਕਹਿੰਦੇ ਨਵੀਂ ਟੈਂਕੀ ਬਣੇਗੀ, ਪਰ ਇਹ ਸਾਡੇ ਕੋਈ ਉਸ ਬਾਰੇ ਨਹੀਂ ਪੁੱਛਿਆ ਜੀ।
ਇਹ ਜਿਹੜੀ ਇਹ ਜਿਹੜੀ ਟੈਂਕੀ ਤੁਸੀਂ ਗੱਲਬਾਤ ਕਰ ਰਹੇ ਹੋ, ਸਾਹਮਣੇ ਜਿਹੜੀ ਟੈਂਕੀ ਹੈ, ਤੇ ਇਹ ਟੈਂਕੀ ਇਸ ਵੇਲੇ ਟੋਟਲੀ ਬੰਦ ਪਈ ਆ?
ਹਾਂਜੀ, ਟੋਟਲੀ ਬੰਦ ਪਈ,
ਬੰਦ ਪਈ ਹੈ ਤੇ ਇਹਦੇ ਵਿੱਚ ਇਹਦੇ ਪਾਈਪ ਸਾਰੇ ਬੰਦ ਹੋ ਗਏ ਨੇ।
ਸਭ ਤੋਂ ਬੰਦ।
ਤੇ ਇਹਦੇ ਬਾਰੇ ਤੁਸੀਂ ਕਦੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਹਾਂਜੀ ਬਿਲਕੁਲ ਜੀ, ਇਹ ਜਿਹੜਾ ਇਹਨਾਂ ਡਿਪਾਰਟਮੈਂਟ ਜੀ ਵਾਟਰ ਸਪਲਾਈ ਵਾਲਾ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਵੀ ਚਾਰ ਲੱਖ ਰੁਪਈਆ ਜਮ੍ਹਾਂ ਕਰਾਓ, ਤੁਹਾਡੀ ਨਵੀਂ ਟੈਂਕੀ ਬਣੇਗੀ ਤੇ ਇਹਦੇ ਨਾਲ ਜੋੜ ਦਿੱਤੀ ਜਾਏਗੀ। ਪਰ ਦੋ ਤਿੰਨ ਸਾਲ ਹੋ ਗਏ ਆ, ਉਹਨਾਂ ਨੇ ਅਜੇ ਤੱਕ ਕੋਈ ਇੱਥੇ ਐਕਸ਼ਨ ਨਹੀਂ ਲਿਆ। ਤੇ ਉਹ ਇੱਕ ਤੇ ਇਹ ਸਾਡੀ ਮੇਨ ਮੰਗ ਹੈ ਜੀ।
ਹੂੰ
ਦੂਸਰੇ ਸਾਡੇ ਪਿੰਡ ਦੇ ਵਿੱਚ ਸਾਡਾ ਜਿਹੜੀ ਵੇਈ ਆ, ਉਹ ਉੱਥੇ ਕਈਆਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ।
ਹੂੰ
ਅਸੀਂ ਸਿਰਫ ਉਸ ਪ੍ਰਸ਼ਾਸਨ ਕੋਲੋਂ ਇਹ ਮੰਗ ਚਾਹੁੰਦੇ ਆ ਵੀ ਸਾਨੂੰ ਉਹਨਾਂ ਤੇ ਉਹ ਜਿਹੜਾ ਥਾਂ ਉਹਨਾਂ ਨੇ ਮੱਲਿਆ, ਉਹਨੂੰ ਉਹਨਾਂ ਤੋਂ ਫ੍ਰੀ ਕਰਾਇਆ ਜਾਵੇ, ਤੇ ਜੋ ਜਿਹੜੀ ਵੇਈ ਆ ਉਹਦਾ ਐਨ ਆਰ I ਸਾਰੇ ਭਰਾਵਾਂ ਨੇ ਕਿਹਾ ਵੀ ਅਸੀਂ ਆਪ ਪੈਸੇ ਲਾ ਕੇ ਇਹਦੀ ਸਫਾਈ ਕਰਾਵਾਂਗੇ।
ਤੁਸੀਂ ਦੇਖਿਆ ਕਿ ਜਿਹੜੇ ਪਿੰਡ ਦੇ ਨਿਵਾਸੀ ਗੱਲਬਾਤ ਕੀਤੀ ਹੈ, ਪਿੰਡ ਦੀਆਂ ਜੋ ਸਮੱਸਿਆਵਾਂ ਹੈ ਉਹਨਾਂ ਬਾਰੇ ਦੱਸਿਆ। ਹੋਰ ਵੀ ਇੱਥੇ ਦੇ ਜਿਹੜੇ ਪਿੰਡ ਦੇ ਨਿਵਾਸੀ ਹੈ, ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਆਪਣਾ?
ਐਕਸ ਮੈਂਬਰ ਮੱਖਣ ਸਿੰਘ, ਪਿੰਡ ਤਲਵੰਡੀ ਡੱਡੀਆਂ।
ਹਾਂਜੀ ਹਾਂਜੀ ਸਰ, ਮੈਂ ਇਹ ਤੁਹਾਨੂੰ ਪੁੱਛੂੰਗਾ ਕਿ ਇਸ ਵੇਲੇ ਜਿਹੜੇ ਦੂਸਰੇ ਜਿਹੜੇ ਨਿਵਾਸੀ ਸੀ, ਉਹਨਾਂ ਨੇ ਗੱਲਬਾਤ ਕੀਤੀ ਕਿ ਪਿੰਡ ਵਿੱਚ ਆਹ ਚੀਜ਼ਾਂ ਦੀ ਕਮੀ ਹੈ। ਤੁਸੀਂ ਕਿਵੇਂ ਦੇਖਦੇ ਹੋ ਕਿ ਸਾਰੇ ਘਟਨਾਕ੍ਰਮ ਨੂੰ, ਕਿ ਕਿਹੜੀਆਂ ਚੀਜ਼ਾਂ ਹੁਣ ਰਹਿ ਗਈਆਂ ਤੇ ਜੋ ਹੋਣ ਵਾਲਾ ਕੰਮ ਉਹ ਤੁਸੀਂ ਦੱਸਣਾ ਚਾਹੋਗੇ ਸਾਨੂੰ?
ਸਰ, ਇਹ ਸਾਡੇ ਪਿੰਡ ਦੇ ਵਿੱਚ ਜੋ ਸਾਡੇ ਐਕਸ ਸਰਪੰਚ ਸਰਦਾਰ ਮਲੂਕ ਸਿੰਘ ਨੇ ਦੱਸਿਆ, ਬਿਲਕੁਲ ਸਹੀ ਹੈ। ਇਹ ਜਿਹੜਾ ਗੰਦੇ ਨਾਲੇ ਦਾ ਨਿਕਾਸ ਹੈ, ਬਿਲਕੁਲ ਸਾਡੇ ਪਿੰਡ ਦੇ ਵਿੱਚ ਇੱਕ ਕੋਹੜ ਹੈ। ਉਹਨੂੰ ਠੀਕ ਕਰਨ ਵਾਸਤੇ ਸਾਡੇ ਐਨ ਆਰ ਆਈ ਵੀਰ ਭਰਾਵਾਂ ਨੇ ਪੂਰਾ ਯਤਨ ਕਰ ਰਹੇ ਨੇ ਤੇ ਕਰ ਰਹੇ ਨੇ। ਉਹ ਅਸੀਂ ਇਹ, ਇਹ ਮਤਲਬ ਮਨਜ਼ੂਰੀ ਚਾਹੁੰਦੇ ਹਾਂ ਕਿ ਸਾਡਾ ਗੰਦਾ ਨਾਲਾ ਜਿਹੜਾ ਸਾਫ਼ ਕੀਤਾ ਜਾਵੇ।
ਜਿਹੜੀਆਂ ਇਸ ਵੇਲੇ ਸਰਕਾਰਾਂ ਆਈਆਂ, ਤੁਸੀਂ ਜਿੰਨਾ ਚਿਰ, ਕਾਫੀ ਚਿਰ ਹੋ ਗਿਆ ਮੈਨੂੰ ਤੁਹਾਨੂੰ ਰਹਿੰਦੇ ਨੂੰ, ਬਚਪਨ ਤੋਂ ਤੁਸੀਂ ਰਹਿ ਰਹੇ ਬਚਪਨ ਤੋਂ ਤੁਸੀਂ ਰਹਿ ਰਹੇ ਹੋ, ਇਸ ਵੇਲੇ ਤੁਸੀਂ ਕਿਹੜੀ ਸਰਕਾਰ ਨੂੰ ਵਧੀਆ ਦੇਖਦੇ ਹੋ ਜਿਹਨੇ ਤੁਹਾਨੂੰ ਸਹੂਲਤਾਂ ਦਿੱਤੀਆਂ ਹੈ?
ਹਾਂਜੀ, ਅਸੀਂ ਸਰਕਾਰ ਨੂੰ ਕੀ ਦੱਸਿਆ ਜੀ, ਅਸੀਂ ਤਾਂ ਸਾਰਾ ਕੰਮ ਆਪਣੇ ਆਪ ਸਾਡੇ ਪਿੰਡ ਦੇ ਬੰਦੇ ਜਿਹੜੇ ਐਨ ਆਰ ਆਈ ਵੀਰ ਭਰਾ ਨੇ ਉਹੀ ਕਰਾਉਂਦੇ ਨੇ। ਸਰਕਾਰ ਨੇ ਪ- ਤਿੰਨ ਸਾਲ ਆਪ ਪਾ- ਪਾਰਟੀ ਦੀ ਸਰਕਾਰ ਰਹੀ, ਇੱਕ ਨਵਾਂ ਪੈਸਾ ਸਾਨੂੰ ਗ੍ਰਾਂਟ ਨਹੀਂ ਮਿਲੀ। ਬਾਕੀ ਜਿਹੜੇ ਅ- ਜਿਹੜੀ ਸਰਕਾਰ ਆਉਂਦੀ ਹੈ, ਕੋਈ ਥੋੜਾ ਬਹੁਤਾ ਸ- ਉਹੀ ਗਲੀਆਂ ਨਾਲੀਆਂ ਦਾ ਉਹ ਕਰਦੇ ਨੇ, ਉਹਦੇ ਚੋਂ ਪੈਸਾ ਲ- ਗਾਇਬ ਹੋ ਜਾਂਦਾ, ਬਸ ਲੱਗ ਜਾਂਦਾ ਅਹ ਕੁਛ ਨਹੀਂ।
ਮਤਲਬ ਤੁਸੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਤਿੰਨ ਸਾਲ ਇੱਥੇ ਸਰਕਾਰ ਹੁਣ ਵੀ ਹੈਗੀ ਆ, ਉਹਨਾਂ ਨੇ ਤੁਹਾਨੂੰ ਕੋਈ ਗ੍ਰਾਂਟ ਕੋਈ ਪਿੰਡ
ਹਾਂਜੀ, ਇੱਕ ਪੈਸਾ ਵੀ ਗ੍ਰਾਂਟ ਨਹੀਂ ਸਾਨੂੰ ਆਈ ਹਾਲੇ ਤੱਕ।
ਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੇ ਕਦੀ ਤੁਹਾਨੂੰ ਕੁਝ ਦਿੱਤਾ ਸੀ ਕਿ ਨਹੀਂ?
ਉਹਨਾਂ ਨੇ ਦਿੱਤਾ ਥੋੜਾ ਬਹੁਤਾ ਜਿਹੜਾ, ਉਹ ਅਸੀਂ ਉਹੀ ਗਲੀਆਂ ਨਾਲੀਆਂ ਦੇ ਲੱਗ ਗਿਆ ਬਸ ਪੈਸਾ।
ਤੇ ਜਿਹੜਾ ਹੁਣ ਜਿਹੜਾ ਵਿਕਾਸ ਹੋ ਰਿਹਾ ਆ, ਉਹ ਫਿਰ ਤੁਸੀਂ ਕਿੱਦਾਂ ਪੈਸਾ ਸਾਰਾ ਇਕੱਠਾ ਕਰ ਰਹੇ ਹੋ?
ਵਿਕਾਸ ਪੈਸਾ ਹੀ ਨਹੀਂ, ਵਿਕਾਸ ਕਾਹਦੇ ਨਾਲ ਕਰਨਾ? ਵਿਕਾਸ ਕੋਈ ਹੈ ਨਹੀਂ।
ਅੱਛਾ,
ਹਾਂਜੀ, ਵਿਕਾਸ ਸਾਡਾ ਰੁਕਿਆ, ਬਿਨਾਂ ਪੈਸੇ ਤੋਂ ਵਿਕਾਸ ਰੁਕਿਆ। ਜਿੱਦਾਂ ਸਾਡਾ ਬਈ ਦਾ ਗੰਦੇ ਨਾਲੇ ਦਾ ਅਸੀਂ ਕੰਮ, ਉਹ ਅਸੀਂ ਕੋਸ਼ਿਸ਼ ਕਰਦੇ ਪਿੰਡ ਵਾਲੇ, ਪਰ ਉਹਨਾਂ ਪੈਸਾ ਸਾਡੇ ਕੋਲ ਨਹੀਂ ਇਕੱਠਾ ਹੋ ਸਕਦਾ। ਇਸ ਕਰਕੇ ਹੁਣ ਸਾਡੇ ਬੰਦਿਆਂ ਨੇ ਸਾਰਿਆਂ ਨੇ, ਬਾਹਰਲੇ ਮੁੰਡਿਆਂ ਨੇ ਇਕੱਠਾ ਪ- ਪੈਸਾ ਕੀਤਾ ਹੈ, ਕਰਕੇ ਕੋਸ਼ਿਸ਼ ਕਰ ਰਹੇ ਨੇ, ਸ਼ਾਇਦ ਉਹ ਹੀ ਹੁਣ ਉਹਨਾਂ ਨੇ ਸਾਰਾ ਇਹ ਕੰਮ ਕਰਾਉਣਾ ਸਫਾਈ ਦਾ।
ਇੱਕ ਸਰਕਾਰ ਨੇ ਇੱਕ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਵਧੀਆ ਸਕੀਮ ਹੈ, ਪਰ ਗੱਲ ਇਹ ਹੈ ਨਾ ਵੀ ਕੋਈ ਅੱਜ ਕੱਲ ਜਿਹੜਾ ਵੀ ਫੜਦੇ ਨੇ ਉਹਨਾਂ ਨੂੰ ਕੋ- ਕੋਈ ਐਕਸ਼ਨ ਉਹਦੇ ਤੋਂ ਹੁੰਦਾ ਨਹੀਂ, ਬਸ ਫਿਰ ਉਹੀ ਨਸ਼ੇ ਨੁਸ਼ੇ ਛਕ ਲੈਂਦੇ ਨੇ, ਫਿਰ ਆਪਣੇ ਚੱਲਦੇ ਰਹਿੰਦੇ ਨੇ।
ਪਿੰਡ ਵਿੱਚ ਇਸ ਵੇਲੇ ਤੁਹਾਡਾ ਜਿਹੜਾ ਆ ਉਹ ਨਸ਼ਾ ਮੁਕਤ ਹੋ ਚੁੱਕਿਆ ਹੈ ਪਿੰਡ?
ਨਹੀਂ, ਇਹ ਤਾਂ ਲ- ਨਹੀਂ ਕਹਿ ਸਕਦੇ ਅਸੀਂ, ਗਰੰਟੀ ਨਹੀਂ ਦੇ ਸਕਦੇ। ਹੋ ਸਕਦਾ ਹੈ ਫਿਰ ਹੋ ਜਾਏ, ਪਰ ਕੋਈ ਗਰੰਟੀ ਨਹੀਂ ਹੈਗੀ ਹਲੇ ਇਹਦੇ ਬਾਰੇ, ਕੋਈ ਮਤਲਬ ਪੂਰਾ ਨਹੀਂ।
ਸਰਕਾਰ ਦਾ ਉਪਰਾਲਾ ਜਿਹੜਾ ਇਹ ਨ- ਯੁੱਧ ਨਸ਼ਾ ਵਿਰੁੱਧ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰਾਂ ਦਾ ਕੋਸ਼ਿਸ਼ ਕਰਦੀਆਂ ਨੇ, ਪਰ ਕੋਈ ਕੋਈ ਇੱਥੇ ਕੋਈ ਅ, ਅ, ਮਸਲਾ ਹੱਲ ਨਹੀਂ ਹੋ ਰਿਹਾ ਹਲੇ।
ਇੱਥੇ ਪਿੰਡ ਦੇ ਨੌਜਵਾਨ ਬਹੁਤ ਘੱਟ ਦਿਖ ਰਹੇ ਆ, ਕੀ ਪਿੰਡ ਦੇ ਨੌਜਵਾਨ ਕੀ ਸਾਰੇ ਬਾਹਰ ਚਲੇ ਗਏ ਆ?
ਬਾਹਰ ਨੇ ਕੁਛ, ਇੱਥੇ ਵੀ ਨੇ, ਬਸ ਜਿਹੜੇ ਹੈਗੇ ਦੋ ਚਾਰ ਵਜਨ, ਬਾਕੀ ਬਾਹਰ ਹੀ ਨੇ।
ਬਾਹਰ ਹੀ ਹੈ ਜ਼ਿਆਦਾ ਜਿਹੜੇ ਲੋਕ ਆ ਜਿਹੜੇ ਉਹ ਉਹ ਸਾਰੇ ਫੋਰਨ ਸੈਟਲ ਹੋ ਚੁੱਕੇ ਆ।
ਹਾਂਜੀ, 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 ਹਾਂਜੀ।
ਇੱਥੇ ਹੋਰ ਵੀ ਜਿਹੜੇ ਨਿਵਾਸੀ ਆ ਜਿਹੜੇ ਇੱਥੇ ਪਹੁੰਚੇ ਆ ਪਿੰਡ ਦੀ ਸੱਥ ਦੇ ਪ੍ਰੋਗਰਾਮ 'ਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਆਪਣਾ?
ਸੁਖਵਿੰਦਰਪਾਲ ਸਿੰਘ।
ਹਾਂਜੀ ਸੁਖਵਿੰਦਰ ਸਰ ਜੀ, ਮੈਂ ਤੁਹਾਨੂੰ ਇਹ ਪੁੱਛੂੰਗਾ ਕਿ ਇਸ ਵੇਲੇ ਜਿਹੜੀ ਗੱਲਬਾਤ ਹੋਈ ਆਪਣੀ, ਜਿਹੜੀ ਹੋਰ ਲੋਕਾਂ ਨਾਲ ਜਿਹੜੀ ਗੱਲਬਾਤ ਹੋਈ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਕੀ ਇਸ ਵੇਲੇ ਜਿਹੜਾ ਆ, ਜਦੋਂ ਅਸੀਂ ਐਂਟਰ ਕੀਤਾ ਪਿੰਡ ਦੇ ਵਿੱਚ, ਸੜਕ ਦੀ ਕਾਫੀ ਮੰਦੀ ਹਾਲਤ ਸੀਗੀ ਪਿੰਡ ਦੀ, ਐਸੀ ਜੇ ਅਸੀਂ ਚਾਰੇ ਚੁਫੇਰ ਵੀ ਦੇਖੀਏ ਪਰ ਹਾਲਾਤ ਇੰਨੇ ਵਧੀਆ ਨਹੀਂ ਲੱਗਦੇ ਗੇ।
ਅ- ਸਰਦਾਰ ਮਲੂਕ ਸਿੰਘ ਐਕਸ ਸਰਪੰਚ, ਉਹ ਸਰਦਾਰ ਮੱਖਣ ਸਿੰਘ ਮੌਜੂਦਾ ਮੈਂਬਰ ਵੀ ਨੇ ਤੇ ਪਿਛਲੇ ਪਿਛਲੀ ਪੰਚਾਇਤ 'ਚ ਵੀ ਮੈਂਬਰ ਰਹਿ ਚੁੱਕੇ ਨੇ। ਇਹਨਾਂ ਨੂੰ ਸਾਰਾ ਹੀ ਪਤਾ ਹੈ, ਜੋ ਇਹਨਾਂ ਦੱਸਿਆ ਸੱਚਾਈ ਹੈ ਕਿ ਗਵਰਨਮੈਂਟ ਵੱਲੋਂ ਇੱਕ ਪੰਜੀ ਵੀ ਨਹੀਂ ਕਦੀ ਸਾਡੇ ਪਿੰਡ ਆਈ ਹੈਗੀ, ਤੇ ਜਿਹੜੀ ਪਝੱਤਰ ਅੱਸੀ ਸਾਲਾਂ 'ਚ ਸਿਰਫ ਗਲੀਆਂ ਤੇ ਨਾਲੀਆਂ ਤੱਕ ਹੀ ਸੀਮਤ ਹੈ। ਕੋਈ ਪਿੰਡ ਦਾ ਐਵੇਂ ਦਾ ਕੰਮ ਨਹੀਂ ਹੋਇਆ ਜਿਹੜਾ ਗਵਰਨਮੈਂਟ ਨੇ ਕਰਾਇਆ ਹੋਵੇ। ਸਿਰਫ ਇੱਕ ਟੈ- ਟੈਂਕੀ ਜ਼ਰੂਰ ਬਣਾਈ ਸੀ, ਉਹ ਵੀ ਮੈਨੂੰ ਨਹੀਂ ਲੱਗਦਾ ਕਿ ਸਾਲ ਵੀ ਚੱਲੀ ਹੋਵੇ, ਤੇ ਹੁਣ ਬਿਲਕੁਲ ਬੰਦ ਪਈ। ਇਹ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਨੇ ਕਿ ਗਵਰਨਮੈਂਟ ਦੀ ਸਕੀਮ ਆਈ ਸੀ, ਚਾਰ ਲੱਖ ਜਮ੍ਹਾਂ ਕਰਾਓ ਤੇ ਤੁਹਾਡੀ ਨਵੀਂ ਟੈਂਕੀ ਬਣਾਵਾਂਗੇ। ਉਹ ਪੈਸੇ ਜਮ੍ਹਾਂ ਕਰਾ ਚੁੱਕੇ ਆ ਤੇ ਇੱਥੇ ਇਤਨੀ ਕੋਈ ਨਹੀਂ ਆਇਆ ਉਹ ਤਿੰਨ ਚਾਰ ਸਾਲ ਤੋਂ।
ਤੇ ਕੋਈ ਪਿੰਡ ਤੇ ਪਿੰਡ ਵਿੱਚ ਕੋਈ ਡਿਸਪੈਂਸਰੀ?
ਕੋਈ ਡਿਸਪੈਂਸਰੀ ਨਹੀਂ ਹੈਗੀ। ਸਕੂਲ ਵੀ ਅਸੀਂ ਸਾਡੇ ਐਨ ਆਰ ਆਈ ਮੁੰਡਿਆਂ ਨੇ ਆਪ ਬਣਾਇਆ।
ਅੱਛਾ, ਪਰ ਸਰਕਾਰ ਤਾਂ ਬੜੀ ਕਹਿ ਰਹੀ ਹੈ ਕਿ ਅਸੀਂ ਸਰਕਾਰੀ ਸਕੂਲਾਂ ਨੂੰ ਅਸੀਂ ਪ੍ਰਾਈਵੇਟ ਸਕੂਲਾਂ ਦਾ ਵੀ ਮ- ਅ- ਉੱਚਾ ਅਪਗ੍ਰੇਡ ਕਰ ਰਹੇ ਹਾਂ, ਪਰ ਤੁਹਾਡੇ ਸਕੂਲ ਬਾਰੇ ਕੋਈ ਇਦਾਂ ਦੀ ਹੋਈ ਨਹੀਂ।
ਅਸੀਂ ਤੇ ਦੇਖਿਆ ਵੀ ਨਹੀਂ ਕਦੀ ਹੈਗਾ।
ਹਾਂ,
ਇਹ ਜੋ ਵੀ ਹੈਗਾ ਪਿੰਡ ਵਾਲਿਆਂ ਨੇ, ਐਨ ਆਰ ਆਈ ਵੀਰਾਂ ਨੇ ਕੀਤਾ ਹੈ।
ਗੌਰਮੈਂਟ ਵੱਲੋਂ ਮੈਨੂੰ ਨਹੀਂ ਉਮੀਦ ਇੱਥੇ ਕਿ ਇੱਕ ਵੀ ਕਮਰਾ ਬਣਿਆ ਹੋਵੇ।
ਹੂੰ
ਜੇ ਬਣਿਆ ਹੋਵੇਗਾ ਤਾਂ ਕਲੀ ਵੀ ਨਹੀਂ ਕਦੀ ਕੀਤੀ ਉਹਨੇ।
ਪਰ ਆਹ ਸਕੂਲ ਤਾਂ ਤੁਹਾਡਾ ਬਹੁਤ ਸੋਹਣਾ ਜਿੱਦਾਂ ਰੰਗ ਰੂੰਗ।
ਇਹ ਐਨ ਆਰ I ਵਾਲੇ ਕੀਤਾ ਹੈ।
ਅੱਛਾ, ਇਹ ਤੁਹਾਡੇ ਪਿੰਡ ਦੇ ਜਿਹੜੇ
ਮਹਾਰਾਜ ਜੀ, ਨੈ- ਸਾਡੇ ਪਿੰਡ ਸੱਤਰ ਪਰਸੈਂਟ ਜਿਹੜੇ ਮੁੰਡੇ ਐਨ ਆਰ I ਨੇ ਤੇ ਸਾਰੇ ਵੈਲ ਸੈਟਲਡ ਨੇ।
ਹੂੰ
ਉਹ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਭ ਕੁਝ ਹੋ ਰਿਹਾ। ਇੱਥੇ ਪੈਲਸ ਜਿਹੜਾ ਬਣਾਇਆ ਹੈ, ਬਾਰਕਾ ਸ਼ਮਸ਼ਾਨ ਘਾਟ ਬਣਾਇਆ ਹੈ, ਹੋਰ ਜਿੰਨੇ ਵੀ ਬਾਕੀ ਜਿਹੜੇ ਕੰਮ ਕੀਤੇ ਨੇ ਉਹ ਸਿਰਫ ਐਨ ਆਰ I ਨੇ ਕੀਤੇ ਨੇ। ਗੌਰਮੈਂਟ ਨੂੰ ਕਦੀ ਵੀ ਅਸੀਂ ਤਾਂ ਸੁਣਿਆ ਹੀ ਨਹੀਂ ਹੈਗਾ ਕਿ ਇੱਥੇ ਇੱਕ ਪੈਸਾ ਕਦੀ ਆਇਆ ਹੋਵੇ, ਤੇ ਨਾ ਹੀ ਕਦੀ ਗੌਰਮੈਂਟ ਦਾ ਕੋਈ ਬੰਦਾ ਆਇਆ। ਇੰਨੇ ਮੰਤਰੀ ਵਜ਼ੀਰ ਰਹੇ ਨੇ, ਸ਼ਾਇਦ ਇੱਥੇ ਤੁਸੀਂ ਵੇਖ ਦੇਖ ਸਕਦੇ ਹੋ ਕਿਤੇ ਬੋਰਡ ਲੱਗਾ ਹੋਵੇ। ਆ ਜਦੋਂ ਗੌਰਮੈਂਟ ਜਾਣੀ ਸੀ ਉਦੋਂ ਸੰਗਤ ਸਿੰਘ ਨੇ ਬੋਰਡ ਲਾਇਆ।
ਨਹੀਂ, ਇਸ ਏਰੀਏ ਦੇ ਵਿੱਚ ਬਲਵੀਰ ਸਿੰਘ ਮਿਆਣੀ, ਸੰਗਤ ਸਿੰਘ ਗਿਲਜੀਆਂ ਕੈਬਨਿਟ ਮੰਤਰੀ ਰਹੇ ਆ,
ਸਾਰੇ ਆਪਣੇ ਖਾਸ ਸਨ, ਪਰ ਕਿਸੇ ਨੇ ਕੁਝ ਨਹੀਂ ਕੀਤਾ ਹੈ।
ਤੇ ਹੁਣ ਜਿਹੜੀ ਆਪ ਜੀ ਦੀ ਸਰਕਾਰ ਆਈ, ਜਿਹੜੀ ਤਿੰਨ ਸਾਲ ਹੋ ਗਏ।
ਇਹ ਇਹ ਸਾਰਿਆਂ ਤੋਂ ਵਧੀਆ, ਇਹਨੇ ਤੇ ਕੁੱਖ ਵੀ ਨਹੀਂ ਕੀਤਾ ਹੈਗਾ ਨਾ।
ਹੂੰ
ਇਹ ਆਏ ਹੀ ਨਹੀਂ ਸਾਡੇ ਪਿੰਡ ਅਜੇ ਤੱਕ। ਮੇਰੇ ਖਿਆਲ ਵੋਟ ਮੰਗਣ ਵੀ ਨਹੀਂ ਆਏ ਹੈਗੇ। ਕੰਮ ਤੇ ਉਹਨਾਂ ਕੀ ਕਰਨਾ ਸੀ?
ਅੱਛਾ,
ਕੰਮ ਵੀ ਨਹੀਂ ਕੀਤਾ ਤੇ ਵੋਟ ਵੀ ਨਹੀਂ ਮੰਗੀ। ਉਹ ਆਏ ਹੀ ਨਹੀਂ ਹੈਗੇ। ਮਨ ਸਾਨੂੰ ਸਮਝਦੇ ਹੀ ਨਹੀਂ ਹੈਗੇ ਕਿ ਅਸੀਂ ਅਹ, ਹੁਸ਼ਿਆਰਪੁਰ ਜ਼ਿਲ੍ਹੇ ਚ ਰਹਿੰਦੇ ਹਾਂ।
ਤੇ ਜਿਹੜਾ ਇਸ ਵੇਲੇ ਪਿੰਡ ਵਿੱਚ ਜਿਹੜਾ ਪੈਸਾ ਲੱਗਾ ਹੈ, ਕਿੰਨਾ ਕੁ ਤੁਸੀਂ ਪੈਸਾ ਜਿਹੜਾ ਐਨ ਆਰ I the support ਨਾਲ ਲਾ ਚੁੱਕੇ ਹੋ?
ਇੱਕ ਸੌ ਦਸ ਪਰਸੈਂਟ ਜਿਹੜੇ ਐਨ ਆਰ I ਨੇ ਲਾਏ ਨੇ, ਇੱਕ ਗਵਰਨਮੈਂਟ ਦੀ ਪੰਜੀ ਵੀ ਨਹੀਂ ਲੱਗੀ ਇਹਦੇ 'ਚ।
ਅੱਛਾ, ਤੇ ਸਰਕਾਰ ਨੇ ਤਾਂ ਕਿਹਾ ਸੀ ਅਸੀਂ ਜਿੰਨੇ ਵੀ ਪਿੰਡ ਦੀਆਂ ਪੰਚਾਇਤਾਂ ਉਹਨਾਂ ਦੇ ਵਿਕਾਸ ਲਈ ਮ- ਕਾ- ਕਾਫੀ ਲੱਖਾਂ ਦੇ ਫੰਡ ਜਾਰੀ ਕੀਤੇ ਹਨ, ਤਾਂ ਤੁਹਾਡੇ ਪਿੰਡ ਨਹੀਂ ਆਇਆ।
ਇੱਥੇ ਨਹੀਂ ਆਇਆ ਅਜੇ ਤਾਂ ਨਹੀਂ, ਸ਼ਾਇਦ ਪਿੱਛੇ ਰਹਿੰਦਾ ਹੋਵੇ, ਆ ਜਾਏਗਾ, ਪਰ ਅਜੇ ਤੱਕ ਨਹੀਂ ਆਇਆ।
ਹੋਰ ਵੀ ਇੱਥੇ ਪਿੰਡ ਦੇ ਜਿਹੜੇ ਲੋਕ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਅੰਕਲ ਜੀ, ਕੀ ਨਾਮ ਆਪਣਾ?
ਸਰਵਨ।
ਹਾਂਜੀ, ਮੈਂ ਤਾਂ ਇਹ ਹੁਣ ਤੋਂ- ਜਿੱਦਾਂ ਉਹਨਾਂ ਨੇ ਗੱਲਬਾਤ ਕੀਤੀ ਆ ਕਿ ਪਿੰਡ ਵਿੱਚ ਇਸ ਵੇਲੇ ਜਿਹੜੀ ਜਿੰਨੀ ਵੀ ਲਾਗਤ ਆ ਉਹ ਸਾਰੇ ਐਨ ਆਰ I ਲੋਕਾਂ ਨੇ ਲਾਈ ਆ, ਮੁੰਡਿਆਂ ਨੇ ਰੱਖੀ।
ਹਾਂਜੀ।
ਹੁਣ ਜਿਹੜਾ ਇਸ ਵੇਲੇ ਮੇਨ ਮੁੱਦੇ ਤੁਹਾਡੇ ਪਿੰਡ ਦੇ ਕੀ ਹੈ?
ਇਹ ਮੁੱਦੇ ਆ ਨਾਲਾ ਹੀ ਇਹ, ਹੋਰ ਬਾਕੀ ਇਹ
ਅੱਛਾ, ਜਿਹੜਾ ਨਾਲਾ ਆ, ਜਿਹੜੀ ਪਈ ਆ, ਉਹ ਉਹਦੀ ਗੱਲਬਾਤ ਕਰਦੇ ਆ ਤੁਸੀਂ, ਉਹਦਾ ਕੀ ਕਰਾਉਣਾ ਚਾਹੁੰਦੇ ਤੁਸੀਂ?
ਉਹ ਸਾਫ਼ ਹੋਣਾ ਚਾਹੀਦਾ, ਉਹ ਸਾਫ਼ ਹੋ ਜਾਵੇ ਤੇ ਪੱਕਾ ਬਣ ਜਾਵੇ ਉਹ।
ਹੂੰ ਅੱਛਾ, ਤੁਸੀਂ ਦੇਖਿਆ ਕਿ ਜਿਹੜੇ ਹੋਰ ਵੀ ਇੱਥੇ ਪਿੰਡ ਦੇ ਲੋਕ ਆ, ਉਹਨਾਂ ਨੇ ਗੱਲਬਾਤ ਕੀਤੀ, ਦੱਸਿਆ ਕਿ ਕਾਫੀ ਮੁੱਦੇ ਹਨ, ਪਰ ਜਿਹੜਾ ਮੇਨ ਜਿਹੜਾ ਪਿੰਡ ਦਾ ਵਿਕਾਸ ਆ ਉਹ ਸਾਰਾ ਜਿਹੜਾ ਐਨ ਆਰ I ਲੋਕਾਂ ਨੇ ਲਾਇਆ ਆ। ਹੋਰ ਵੀ ਗੱਲਬਾਤ ਕਰਦੇ ਆ। ਹਾਂਜੀ ਸਰ।
ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਜੀ, ਸਾਡਾ ਜਿਹੜਾ ਪ੍ਰਾਇਮਰੀ ਸਕੂਲ ਹੈ, ਸਮਾਰਟ ਪ੍ਰਾਇਮਰੀ ਸਕੂਲ, ਇਹ 'ਚ ਇੱਕ- ਇੱਕ ਟੀਚਰ ਹੈ ਜੀ।
ਹੂੰ
ਅੱਜ ਤੋਂ ਤਿੰਨ ਸਾਲ ਹੋ ਗਏ ਨੇ, ਅਸੀਂ ਇੱਕ ਟੀਚਰ ਦੀ ਮੈਂ ਤਨਖਾਹ ਦੇ ਰਹੇ ਹਾਂ, ਇੱਕ ਦੇ ਸਾਡਾ ਕਜ਼ਨ ਹੈ। ਦੋ ਟੀਚਰ ਦੀ ਤਨਖਾਹ ਅਸੀਂ ਆਪਣੇ ਕੋਲੋਂ ਦੇ ਰਹੇ ਹਾਂ।
ਹੂੰ
ਤੇ ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਸਾਰੇ ਸਾਰਾ ਸਾਰੇ ਸਕੂਲਾਂ ਵਿੱਚ ਵਾਧੂ ਟੀਚਰ ਦਿੱਤੇ ਆ ਜੀ। ਸਾਡੇ ਸਕੂਲ ਦੇ ਵਿੱਚ ਐਡਾ ਵੱਡਾ ਪਿੰਡ ਹੈ ਜੀ, ਇੱਕ ਟੀਚਰ ਹੈ ਤੇ ਬਾਕੀ ਜੋ ਦੋ ਤਿੰਨ ਕੁੜੀਆਂ ਰੱਖੀਆਂ ਨੇ, ਅਸੀਂ ਆਪਣੇ ਪੈਸੇ ਦੇ ਇਹ ਪੰਜਵੀਂ ਤੱਕ ਹੈ ਜੀ।
ਇਹ ਕਿੰਨਵੀਂ ਤੱਕ ਸਕੂਲ ਹੈ? ਪੰਜਵੀਂ।
ਤੇ ਪ੍ਰਾਇਮ ਜਿਹੜਾ ਇੱਕ ਹੀ ਟੀਚਰ ਹੈ।
ਤੇ ਇੱਥੇ ਸਿਰਫ ਇੱਕ ਹੀ ਟੀਚਰ ਆ?
ਤੇ ਜਿਹੜਾ ਇੱਧਰ ਸਕੂਲ ਹੈ ਜੀ, ਇਹ ਹਾਈ ਸਕੂਲ ਹੈ ਤੇ ਇੱਥੇ ਵੀ ਕਮੀ ਹੈ, ਇੱਕ ਦੋ ਟੀਚਰ ਜਿਹੜੇ ਟੈਂਪਰੇਰੀ ਆਉਂਦੇ ਆ ਜੀ।
ਅੱਛਾ, ਟੀਚਰਾਂ ਦੀ ਕਮੀ ਆ। ਹੂੰ ਇਹ ਤੁਸੀਂ ਇਸ ਬਾਰੇ ਗੱਲਬਾਤ ਕੀਤੀ ਆ ਜਿਹੜਾ ਡਿਸਟ੍ਰਿਕਟ ਲੈਵਲ ਦੇ ਐਜੂਕੇਸ਼ਨ ਅਫਸਰ ਆ?
ਇੱਧਰ। ਅਸੀਂ ਜੀ ਕਈਆਂ ਵਾਰੀ ਰਿਪੋਰਟ ਕੀਤੀ ਹੈ ਜੀ, ਕਹਿੰਦੇ ਬਸ ਸਾਡੇ ਕੋਲ ਸਟਾਫ ਹੀ ਨਹੀਂ ਜੀ, ਸਟਾਫ ਹੀ ਨਹੀਂ।
ਹੂੰ।
ਇੱਕ ਟੀਚਰ ਹੈ, ਫਿਰ ਜੇ ਜ- ਬਹੁਤ ਕਹਿੰਦੇ ਆ ਤੇ ਕਹਿੰਦੇ ਤੁਹਾਡੀ ਆਬਾਦੀ ਘੱਟ ਹੈ ਜੀ, ਪ੍ਰਾਈਵੇਟ ਜਾਂਦੇ ਆ। ਤੇ ਕੋਈ ਚੰਗੇ ਟੀਚਰ ਹੋਣ ਤਾਂ ਲੋਕ ਇੱਥੇ ਪਾਉਣ, ਜਦੋਂ ਟੀਚਰ ਹੀ ਨਹੀਂ ਆਏ ਤਾਂ ਲੋਕ ਫਿਰ ਪ੍ਰਾਈਵੇਟ ਚਲੇ ਜਾਂਦੇ ਜੀ।
ਤੁਸੀਂ ਹੋਰ ਜਿੱਦਾਂ ਹੁਣ ਤੁਸੀਂ ਗੱਲਬਾਤ ਕੀਤੀ ਆ ਕਿ ਟੀਚਰ ਦੀ ਘਾਟ ਆ, ਡਿਸਪੈਂਸਰੀ ਦੀ ਘਾਟ ਆ, ਜਿਹੜਾ ਗੰਦੇ ਪਾਣੀ ਦੀ ਨਿਕਾਸੀ ਦੀ ਘਾਟ ਆ, ਹੋਰ ਵੀ ਹੋਰ ਵੀ ਕੋਈ ਮੁੱਦੇ ਆ?
ਹਾਂਜੀ। ਉਹ ਤੇ ਦੇਖੋ ਜੀ, ਸਕੂਲ ਤੇ ਜਿਹਨੇ ਬਿਲਡਿੰਗਾਂ ਵਗੈਰਾ ਉਹ ਤੇ ਅਸੀਂ ਆਪ ਬਣਾਈਆਂ ਆ, ਵਧੀਆ ਬਣੀਆਂ, ਜਾਂ ਡਬਲ ਸਟੋਰੀ ਬਿਲਡਿੰਗ ਬਣੀ ਹੈ, ਇੱਧਰ ਵੀ ਬਣੀ ਆ।
ਹੂੰ।
ਸਾਡੇ ਗੁਰਦੁਆਰਾ ਸਾਹਿਬ ਨੇ ਵਧੀਆ ਬਣਾਏ ਆ, ਸ਼ਮਸ਼ਾਨ ਘਾਟ ਵੀ ਸਾਡੇ ਵਧੀਆ ਬਣਿਆ ਪਿਆ। ਤੇ ਆਹ ਥੋੜ੍ਹੀ ਜਿਹੀ ਕੰਮ ਨੇ ਹੈਗੇ ਆ, ਪਰ ਇਹੀ ਹੁਣ ਸਾਡੇ ਕਰਨ ਵਾਲੇ ਹੈਗੇ ਆ ਜੀ। ਗੌਰਮੈਂਟ ਜੇ ਕੋਈ ਸਾਡੀ ਮਦਦ ਕਰੇ ਤਾਂ ਠੀਕ ਹੈ, ਇਸ ਫਿਰ ਅਸੀਂ ਐਨ ਆਰ ਦੇ ਸਹਿਯੋਗ ਨਾਲ ਇਹ ਕੰਮ ਅਸੀਂ ਕਰਨਾ ਚਾਹੁੰਦੇ ਹਾਂ। ਤਾਂ ਅਸੀਂ ਗੌਰਮੈਂਟ ਤੋਂ ਸ- ਸਹਿਯੋਗ ਮੰਗਦੇ ਹਾਂ ਵੀ ਜਿਹੜੀ ਅਸੀਂ ਬਈ ਨੂੰ ਸਾਫ਼ ਕਰਾਉਣਾ ਚਾਹੁੰਦੇ ਹਾਂ, ਉਹਦੇ ਸਾਨੂੰ ਜਿੰਨਾ ਲੋਕਾਂ ਨੇ ਕਿਸੇ ਨੇ ਕਬਜ਼ਾ ਕੀਤਾ ਕੀਤਾ ਉਹਨੂੰ ਸਾਡੀ ਸਿਰਫ ਹੈਲਪ ਕਰਨ ਦੀ ਇਹਨੂੰ ਕੋਈ ਸਾਨੂੰ ਰੁਕਾਵਟ ਨਾ ਪਾਵੇ।
ਅੱਛਾ, ਇਹ ਸੀ ਜਿਹੜੀ ਤੁਸੀਂ ਬੇਈ ਸਾਰੀ ਜਿਹੜੀ ਸਾਫ਼ ਕਰਾਉਣੀ ਆ, ਉਹਦਾ ਸਾਰਾ ਬਜਟ ਤੁਹਾਡਾ ਆਪਣੇ ਕੋਲ ਹੀ ਆ?
ਹਾਂਜੀ।
ਕਿੰਨਾ ਕੁ ਐਸਟੀਮੇਟ ਲਾਇਆ ਉਹਦਾ ਤੁਸੀਂ?
ਐਸਟੀਮੇਟ ਜੀ, ਪਹਿਲੇ ਤਾਂ ਅਸੀਂ ਅਹ, ਉਹਦੀ ਸਫਾਈ ਕਰਾਉਣੀ ਚਾਹੁੰਦੇ ਹਾਂ, ਫਿਰ ਪਿੰਡ ਦੀ ਸਲਾਹ, ਐਨ ਆਰ ਈ ਦੇ ਜਿਹੜੀ ਸਾਡੀ ਸਭਾ ਬਣੀ, ਉਹਨਾਂ ਸਲਾਹ ਕਰਕੇ ਜੇ ਉਹ ਕਹਿਣਗੇ ਵੀ ਇਹਨੂੰ ਪੱਕਾ ਕੀਤਾ ਜਾਵੇ ਜਾਂ ਪੱਥਰ ਲਾਇਆ ਜਾਵੇ, ਉਸ ਹਿਸਾਬ ਨਾਲ ਫਿਰ ਅਸੀਂ ਹੋਰ ਵੀ ਕਲੈਕਸ਼ਨ ਕਰਾਂਗੇ। ਅਜੇ ਫਿਲਹਾਲ ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡਾ ਪਾਣੀ ਜਿਹੜਾ ਨਾ ਇੱਕ ਵਾਰੀ ਸਫਾਈ ਹੋ ਜਾਏ। ਸਾਡੇ ਪਿੰਡ ਨੂੰ ਆਉਣ ਵਾਸਤੇ ਤੇ ਤਿੰਨ ਪੁਲ ਨੇ ਜੀ, ਤਿੰਨੇ ਪੁਲ ਜਿਹੜੇ ਨੇ ਉਹ ਬਲਾਕ ਹੋਏ ਪਏ ਨੇ। ਅਸੀਂ ਉਹਨਾਂ ਨੂੰ ਪਹਿਲਾਂ ਸਫਾਈ ਥੋੜ੍ਹੀ ਕਲੈਕਸ਼ਨ ਕੀਤੀ ਹੈ, ਉਹਨਾਂ ਨੂੰ ਪਹਿਲਾਂ ਚਾਹੁੰਦੇ ਹਾਂ ਵੀ ਉਹ ਸਫਾਈ ਹੋ ਜਾਏ, ਫਿਰ ਨੈਕਸਟ ਈਅਰ ਅਸੀਂ ਅਹ, ਸਾਡੀ ਇਹ ਪਲਾਨਿੰਗ ਹੈ ਵੀ ਇਸ ਤੋਂ ਸਾਰਿਆਂ ਕਿਸੇ ਵਧੀਆ ਇੰਜੀਨੀਅਰ ਜਾਂ ਕਿਸੇ ਠੇਕੇਦਾਰ ਦੀ ਸਲਾਹ ਲੈ ਕੇ ਜੇ ਕੋਈ ਕਹੇਗਾ ਵੀ ਇਹਨੂੰ ਪੱ- ਪੱਕੇ ਕੀਤਾ ਜਾ ਸਕਦਾ ਤਾਂ ਫਿਰ ਪੱਕੇ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ।
ਪੀਣ ਵਾਲੇ ਪਾਣੀ ਦੀ ਤੁਹਾਨੂੰ ਇੱਥੇ ਕਿਵੇਂ ਸਰਕਾਰੀ ਸਹੂਲਤ ਹੈਗੀ ਕੋਈ?
ਨਹੀਂ ਜੀ, ਪੀਣ ਵਾਲੇ ਪਾਣੀ ਦੀ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਟੈਂਕੀ ਸਾਡੇ ਅਹ, ਬਾਦਲ ਸਾਹਿਬ ਸੀਗੇ ਪੰਦਰਾਂ ਵੀਹ ਸਾਲ ਪਹਿਲੇ, ਉਹਨੇ ਟੈਂਕੀ ਬਣਾਤੀ ਸੀ, ਪਰ ਸਾਲ ਬਾਅਦ ਹੀ ਇਹ ਬੰਦ ਹੋ ਗਈ। ਕੋਈ ਟੈਂਕੀ ਬਣਾ ਕੇ ਨਾ ਉਹਦੀ ਕੋਈ ਸਰਵਿਸ ਕੁਛ ਨਹੀਂ ਕਰਵਾਇਆ, ਉਹ ਬੰਦ ਹੋ ਗਈ ਸੀ। ਫਿਰ ਦੁਬਾਰਾ ਫਿਰ ਹੁਣ ਪਲਾਨਿੰਗ ਆਈ ਸੀ ਵਰਲਡ ਬੈਂਕ ਦੀ, ਉਹਦੇ ਅੰਦਰ ਕਹਿੰਦੇ ਚਾਰ ਲੱਖ ਰੁਪਈਆ ਜਮ੍ਹਾਂ ਕਰਾਓ, ਉਹ ਅਸੀਂ ਕਰਾਇਆ, ਤੁਹਾਨੂੰ ਪਹਿਲੇ ਦੱਸਿਆ, ਪਰ ਉਹ ਦੁਬਾਰਾ ਫਿਰ ਉਹਦਾ ਕੋਈ ਕੋਈ
ਉੱਦਾਂ ਇੱਥੇ ਬੋਰ ਹੋਇਆ ਜਿਹੜਾ ਸਮਰਸੀਬਲ ਸਰਕਾਰ ਵੱਲੋਂ ਹੁੰਦਾ ਹੈ?
ਹੋਇਆ ਜੀ, ਉਹ ਜਿਹੜਾ ਪਹਿਲਾਂ ਹੋਇਆ ਸੀ ਉਹ ਤਾਂ ਬੰਦ ਹੈ ਜੀ।
ਅੱਛਾ, ਹੁਣ ਬੰਦ ਹੋ ਗਿਆ।
ਉਹ ਤਾਂ ਬੰਦ ਹੋ ਗਿਆ, ਸਾਰਾ ਕੁਛ ਬੰਦ ਹੋ ਗਿਆ, ਪਾਈਪ ਵੀ ਸਾਰੇ ਬੰਦ ਹੋ ਗਏ, ਕੁਛ ਮੁੜ ਕੇ ਪੰਦਰਾਂ ਵੀਹ ਸਾਲ ਹੋ ਗਏ ਹੁਣ ਕੋਈ ਦੁਬਾਰਾ
ਮਤਲਬ ਕਿ ਸਰਕਾਰ ਨੇ ਧਿਆਨ ਨਹੀਂ ਦਿੱਤਾ ਤੇ ਜਿੰਨਾ ਵੀ ਸਾਰਾ ਪੀਣ ਵਾਲਾ ਪਾਣੀ ਉਹ ਤੁਸੀਂ ਆਪ ਆਪਣੇ ਘਰਾਂ 'ਚ ਬੋਰ ਕਰਾਏ ਆ, ਸਰਕਾਰ ਵੱਲੋਂ ਤਾਂ ਕੁਛ ਨਹੀਂ?
ਨਹੀਂ ਜੀ, ਇਸ ਟਾਈਮ ਨਹੀਂ ਜੀ।
ਨਹੀਂ ਤੁਹਾਨੂੰ ਮਤਲਬ ਵਾਰੀ ਕੋਈ ਸਹੂਲਤ ਦਿੱਤੀ ਗਈ?
ਪਰ ਉਹ ਕੋਈ- ਸਾਨੂੰ ਕਹਿ ਕਹਿ ਗਿਆ ਸੀ ਵੀ ਛੇਤੀ ਹੋ ਜਾਏਗਾ, ਪਰ ਤਿੰਨ ਚਾਰ ਸਾਲ ਹੋ ਗਏ ਨੇ, ਅਜੇ ਤੱਕ ਕੋਈ ਗੱਲ ਨਹੀਂ।
ਹਾਲੇ ਤੱਕ ਕੋਈ ਗੱਲਬਾਤ ਨਹੀਂ। ਤੁਸੀਂ ਦੇਖਿਆ ਕਿ ਪਿੰਡ ਦੇ ਜਿਹੜੇ ਇਸ ਵੇਲੇ ਮੇਨ ਮੁੱਦੇ ਆ, ਉਹ ਪੀਣ ਵਾਲੇ ਪਾਣੀ ਨੂੰ ਲੈ ਕੇ ਜਾਂ ਫਿਰ ਜਿਹੜੀ ਬਈ ਆ, ਜਿਹੜੀ ਗੰਦਾ ਨਾਲਾ ਆ ਜਿਹੜੀ ਪਿੰਡ ਦੇ ਆਲੇ ਦੁਆਲੇ ਘੁੰਮਦੀ ਆ, ਅਤੇ ਹੋਰ ਪਿੰਡ ਦੀ ਜਿਹੜੀ ਡਿਸਪੈਂਸਰੀ, ਬਹੁਤ ਵੱਡੀਆਂ ਜਿਹੜੀਆਂ ਇੱਦਾਂ ਦੀਆਂ ਦੀਆਂ ਪਿੰਡ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਹਾਲੇ ਤੱਕ ਪੂਰੀਆਂ ਨਹੀਂ ਹੋਈਆਂ ਹਨ। ਪਿੰਡ ਦੇ ਲੋਕ ਜਿਹੜੇ ਸੀ ਉਹਨਾਂ ਨੇ ਗੱਲਬਾਤ ਕਰਕੇ ਦੱਸਿਆ ਕਿ ਬਹੁਤ ਸਾਰੇ ਜਿਹੜੇ ਪਿੰਡ ਦਾ ਜਿਹੜਾ ਇਹ ਵਿਕਾਸ ਹੋਣਾ ਅਜੇ ਬਾਕੀ ਹੈ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਨਿਊਜ਼ ਸਟੇਟ ਪੰਜਾਬ, hoshiarpur talwandidaddian.